ਝੋਨੇ ਦੀ ਫਸਲ ਵਿੱਚ ਪਾਣੀ ਦਾ ਜਿਹੜਾ ਆਪਾਂ ਕਿਸ ਤਰ੍ਹਾਂ ਮੈਨੇਜਮੈਂਟ ਰੱਖਣੀ, ਵੀ ਕਿੰਨੇ ਕੁ ਦਿਨ ਪਹਿਲਾਂ ਆਪਾਂ ਪਾਣੀ ਬੰਦ ਕਰਨਾ ਹੈ ਤੇ ਲਾਸਟ ਸਪਰੇਅ ਤੇਲੇ ਵਾਲੀ ਸਪਰੇਅ ਕਰਨ ਬਾਰੇ ਕਿਸਾਨ ਭਰਾ ਸੋਚ ਰਿਹਾ ਵੀ ਸਾਡੇ ਤੇਲਾ ਹੈਗਾ ਵੀ ਅਸੀਂ ਕਿਹੜੀ ਸਪਰੇਅ ਕਰੀਏ। ਕਿਉਂਕਿ ਮੈਂ ਇੱਥੇ ਇੱਕ ਰਿਕੁਐਸਟ ਕਰਦਾ ਤੁਹਾਨੂੰ ਤੇ ਵੀਡੀਓ ਨੂੰ ਪੂਰਾ ਦੇਖਿਓ, ਦੇਖ ਕੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਕਿਸਾਨ ਨਵੇਂ ਹਨ, ਆਪਣਾ ਐਗਰੀਕਲਚਰ ਸਰਵਿਸ ਪੰਜਾਬੀ ਫੇਸਬੁੱਕ ਪੇਜ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਰੋਜ਼ ਖੇਤੀਬਾੜੀ ਸੰਬੰਧਿਤ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਕ ਸਾਈਡ ਤੁਸੀਂ ਸਕਿੱਪ ਚੱਲਦੀ ਦੇਖ ਸਕਦੇ ਹੋ, ਉਹਦੇ ਵਿੱਚ ਕਾਲਾ ਤੇਲਾ ਤੇ ਭੂਰਾ ਤੇਲਾ, ਜਿਹਨੂੰ ਹੌਪਰ ਕਹਿੰਦੇ ਆਪਾਂ, ਉਹ ਦਿਖਾਈ ਦੇ ਰਿਹਾ ਹੈਗਾ। ਤੇ ਵਿੱਚ ਕਿਸਾਨ ਭਰਾ ਕਹਿੰਦੇ ਬਈ ਸਾਡੇ ਅਸੀਂ ਪਹਿਲਾਂ ਚੈਸ ਕੀਤੇ, ਸ਼ੀਨ ਕੀਤੇ, ਹੁਣ ਸਾਨੂੰ ਤੇਲੇ ਵਾਲੇ ਕਰਨ ਦੀ ਲੋੜ ਹੈ ਜਾਂ ਨਾ? ਕਾਰਨ ਜੇ ਤੁਹਾਡੇ ਤੇਲੇ ਦਾ ਅਟੈਕ ਹੈਗਾ ਚਾਹੇ ਨਾ ਹੈ, ਠੀਕ ਹੈ, ਆ ਪਹਿਲਾਂ ਆਪਦੀ ਫਸਲ ਨੂੰ ਚੈੱਕ ਕਰੋ, ਸਵੇਰੇ ਸ਼ਾਮ ਚੱਕਰ ਮਾਰਦੇ ਰਹੋ। ਜੇ ਤੁਹਾਨੂੰ ਲੱਗਦਾ ਵੀ ਸਾਡੇ ਜ਼ਮੀਨ ਦੇ ਵਿੱਚ ਤੇਲੇ ਦੀ ਸ਼ਿਕਾਇਤ ਹੈਗੀ ਆ ਤਾਂ ਸਪਰੇਅ ਤੁਸੀਂ ਜਲਦੀ ਕਰ ਲਓ। ਐਵੇਂ ਜਦੋਂ ਝੋਨਾ ਪੱਕਣ ਦੇ ਵੱਲ ਚਲਾ ਜਾਂਦਾ, ਆਪਾਂ ਲਾਸਟ ਪਾਣੀ ਵੀ ਲਾ ਦਿੰਦੇ ਹਾਂ, ਫਿਰ ਆਪਾਂ ਸਪਰੇਅ ਕਰਦੇ ਹਾਂ ਤਾਂ ਡੰਡੀਆਂ ਪੈਂਦੀਆਂ ਨੇ, ਠੀਕ ਹੈ। ਅਤੇ ਦੂਸਰੀ ਗੱਲ, ਜਿਹੜਾ ਪਾਣੀ ਦਾ ਮੈਨੇਜਮੈਂਟ ਹੈ, ਜਦੋਂ ਫਸਲ ਗੋਭ ਤੋਂ ਲੈ ਕੇ ਜਿੰਨਾ ਬੱਲੀਆਂ ਝੁਕਣ ਤੱਕ ਪਾਣੀ ਆਪਾਂ ਦਿੰਦੇ ਰਹਿੰਦੇ ਹਾਂ, ਜਦੋਂ ਬੱਲੀਆਂ ਝੁਕ ਜਾਂਦੀਆਂ ਨੇ, ਵਿੱਚ ਕਿਸਾਨ ਭਰਾ ਝੋਨਾ ਵੱਢਣ ਤੋਂ 20 ਦਿਨ ਪਹਿਲਾਂ, 15 ਦਿਨ ਪਹਿਲਾਂ ਪਾਣੀ ਬੰਦ ਕਰਦੇ ਆ ਜ਼ਮੀਨਾਂ ਦੇ ਹਿਸਾਬ ਦੇ ਨਾਲ, ਕਿਉਂਕਿ ਵਿੱਚ ਡਾਕਰ ਜ਼ਮੀਨਾਂ ਹੈਗੀਆਂ ਨੇ ਜਿਹੜੀਆਂ ਝੋਨਾ ਵੱਢਣ ਤੋਂ 20-25 ਦਿਨ ਪਹਿਲਾਂ ਵਿੱਚ ਕਿਸਾਨ ਭਰਾ ਨੇ ਹੁਣ ਅੱਜ 28 ਸਤੰਬਰ ਹੋ ਗਈ, ਅੱਜ ਤੇ ਕੱਲ੍ਹ ਜਾਂ ਇੱਕ ਦੋ ਦਿਨਾਂ ਦੇ ਵਿੱਚ 1 ਤਰੀਕ ਤੱਕ ਲਾਸਟ ਪਾਣੀ ਲਾ ਦੇਣਗੇ, ਕਿਉਂਕਿ ਉਸ ਤੋਂ ਬਾਅਦ ਉਹ ਪਾਣੀ ਨਹੀਂ ਲਾਉਂਦੇ। ਕਾਰਨ ਚੰਗਾ ਭਰ ਕੇ ਪਾਣੀ ਲਾ ਦਿੰਦੇ ਆ, ਉਸੇ ਪਾਣੀ ਦੇ ਨਾਲ ਹੀ ਉਹਨਾਂ ਦਾ ਝੋਨਾ ਪੱਕ ਜਾਂਦਾ ਅਤੇ ਉਸੇ ਪਾਣੀ ਦੀ ਗਿੱਲ ਦੇ ਵਿੱਚ ਹੀ ਉਹ ਕਣਕ ਬੀਜ ਲੈਂਦੇ ਆ। ਮੇਰਾ ਕਹਿਣ ਦਾ ਮਕਸਦ ਇਹ ਹੈ ਵੀ ਵਿੱਚ ਜਿਹੜੇ ਝੋਨੇ 20 ਦਿਨ ਲੈਣਗੇ, ਵਿੱਚ ਇੱਕ ਪਾਣੀ ਵੀ ਲੈਣਗੇ, ਵਿੱਚ ਦੋ ਪਾਣੀ ਵੀ ਲੈਣਗੇ, ਚਾਰ ਪੰਜ ਪਾਣੀ ਤੱਕ ਵੀ ਲੈ ਜਾਂਦੇ, ਕਿਉਂਕਿ ਜਿਹੜੀਆਂ ਜ਼ਮੀਨਾਂ ਰੇਸਲੀਆਂ ਨੇ, ਆਪਦੀ ਜ਼ਮੀਨ ਦੇ ਹਿਸਾਬ ਦੇ ਨਾਲ ਪਾਣੀ ਦਾ ਜਿਹੜਾ ਤੁਸੀਂ ਨੇ ਪ੍ਰਬੰਧ ਕਰਨਾ। ਹੁਣ ਵਿੱਚ ਕਿਸਾਨ ਭਰਾ ਕਹਿੰਦੇ ਬਾਈ ਸਾਡੀ ਡੋਡੀ ਰੋਗ ਵੀ ਹੈਗਾ, ਹਲਦੀ ਰੋਗ ਵੀ ਹੈਗਾ ਅਤੇ ਸਾਡੇ ਪੈਨਿਕਲ ਬਲਾਸਟ ਵੀ ਹੈਗਾ, ਹੁਣ ਅਸੀਂ ਕਿਹੜੀ ਸਪਰੇਅ ਕਰੀਏ? ਦੇਖੋ, ਝੋਨੇ ਦੀਆਂ ਮੁੰਜਰਾਂ ਬਾਈ ਪੱਕ ਚੁੱਕੀਆਂ ਨੇ, 20 ਦਿਨਾਂ ਨੂੰ, 25 ਦਿਨਾਂ ਨੂੰ, 15 ਨੂੰ ਤੁਹਾਡਾ ਝੋਨਾ ਵੱਢਿਆ ਜਾਣਾ। ਜਿਹੜਾ ਕੁਛ ਦੇਖੋ ਹੋ ਗਿਆ ਉਹ ਹੋ ਗਿਆ। ਆਉਣ ਵਾਲੇ ਸਾਲਾਂ ਦੇ ਵਿੱਚ ਆਪਾਂ ਉਸ ਚੀਜ਼ 'ਤੇ ਜ਼ੋਰ ਦਈਏ ਵੀ ਆਪਾਂ ਗਲਤੀ ਕਿੱਥੇ ਕੀਤੀ ਆ, ਕਿਹੜੀ ਗਲਤੀ ਕਰਕੇ ਆਪਣੇ ਹਲਦੀ ਰੋਗ ਆਇਆ, ਕਿਹੜੀ ਗਲਤੀ ਕਰਕੇ ਆਪਣੇ ਡੋਡੀ ਰੋਗ ਆਇਆ। ਆਪਾਂ ਉਹਨਾਂ ਹੀ ਕਿਸਮਾਂ ਨੂੰ, ਜਿਹੜੀਆਂ ਕਿਸਮਾਂ ਦੇ ਵਿੱਚ ਹਲਦੀ ਰੋਗ, ਡੋਡੀ ਰੋਗ ਜ਼ਿਆਦਾ ਆਉਂਦਾ, ਪੈਨੀਕਲ ਬਲਾਸਟ ਜ਼ਿਆਦਾ ਆਉਂਦਾ, ਉਸ ਕਿਸਮ ਨੂੰ ਆਪਾਂ ਲੈ ਕੇ ਨਾ ਹੀ ਆਈਏ। ਜੇ ਆਪਣੇ ਪੀਲੀ ਪੂਛਾ, ਪੂਛਾ 44 ਦੇ ਵਿੱਚ ਆਈ, ਅਗਲੇ ਸਾਲ ਆਪਾਂ ਬੰਦ ਹੀ ਕਰ ਦਈਏ, PR 18 ਲਾ ਲਈਏ, 131 ਲਾ ਲਈਏ, 126 ਲਾ ਲਈਏ, ਹੋਰ ਕਾਫੀ ਕਿਸਮਾਂ ਹੈਗੀਆਂ ਨੇ। ਪਰ ਤੁਸੀਂ ਇੱਕ ਮੈਂ ਰਿਕੁਐਸਟ ਤੁਹਾਨੂੰ ਹੋਰ ਕਰਦਾ, ਜਿਹੜੀ ਦੇਖੋ ਤੇਲ ਵਾਲੀ ਸਪਰੇਅ ਕਰਨੀ ਹੈ, ਸੁੰਡੀ ਵਾਲੀ ਸਪਰੇਅ ਕਰਨੀ ਹੈ, ਇਹ ਤੁਸੀਂ ਜ਼ਮੀਨ ਦੇ ਹਿਸਾਬ ਦੇ ਨਾਲ ਕਰਨੀ ਵੀ ਸਾਡੇ ਅਟੈਕ ਹੈ ਜਾਂ ਨਾ। ਹੁਣ ਵਿੱਚ ਜ਼ਮੀਨਾਂ ਦੇ ਵਿੱਚ ਆਂਡੇ ਦੇ ਰਿਹਾ ਭਮੱਕੜ, ਗੋਭ ਦੀ ਸੁੰਡੀ ਵਾਲਾ ਭਮੱਕੜ ਵੀ ਫਿਰਦਾ ਅਤੇ ਪੱਤਾ ਲਪੇਟ ਸੁੰਡੀ ਵਾਲਾ ਭਮੱਕੜ ਵੀ ਫਿਰਦਾ, ਕਿਉਂਕਿ ਉਹਦੇ ਨਾਲ ਜਿਹੜੇ ਆਂਡੇ ਆਉਂਦੇ ਆ, ਆਂਡੇ ਆਉਣ ਤੋਂ ਬਾਅਦ ਸੁੰਡੀ ਦਾ ਹਮਲਾ ਹੁੰਦਾ। ਜੇ ਤੁਹਾਡੇ ਜ਼ਮੀਨ ਦੇ ਵਿੱਚ ਪੱਤਾ ਲਪੇਟ ਜਾਂ ਗੋਭ ਦੀ ਸੁੰਡੀ ਹਮਲਾ ਕਿਤੇ ਕਰਦੀ ਹੈ, ਅਕਸਰ ਤਾਂ ਹੁਣ ਪੱਤਾ ਲਪੇਟ ਤਾਂ ਨਹੀਂ, ਕਿਉਂਕਿ ਪੱਤੇ ਜਿਹੜੇ ਪੀਲੇ ਪੈਣ ਲੱਗ ਜਾਣਗੇ, ਮੁੰਜਰਾਂ ਝੁਕਣ ਲੱਗ ਜਾਣਗੀਆਂ। ਮਾੜੀ ਮੋਟੀ ਜੇ ਕਿਤੇ ਤੁਹਾਨੂੰ ਗੋਭ ਦੇ ਨਿਸ਼ਾਨ ਲੱਗਦੇ ਆ ਵੀ ਗੋਭ ਦੀ ਸੁੰਡੀ ਆਈ ਆ, ਤਾਜ਼ੀਆਂ ਮੁੰਜਰਾਂ ਸੁੱਕਦੀਆਂ ਨੇ, ਉਹਦੇ ਲਈ ਤੁਸੀਂ ਸਪਰੇਅ ਗੋਭ ਦੀ ਸੁੰਡੀ ਵਾਸਤੇ ਕਰ ਸਕਦੇ ਹੋ। ਹੁਣ ਜਦੋਂ ਝੋਨੇ ਦੀਆਂ ਮੁੰਜਰਾਂ ਝੁਕ ਜਾਂਦੀਆਂ ਨੇ, ਉਦੋਂ ਮੁੰਜਰ ਕੱਟਦੀ ਹੈ, ਮੁੰਜਰ ਕੱਟ ਜਿਹਨੂੰ ਆਪਾਂ ਸੁੰਡੀ ਕਹਿੰਦੇ, ਉਹਦੇ ਲਈ ਆਪਾਂ ਤੁਸੀਂ ਸੁੱਕੀ ਪ੍ਰੋਕਲੇਮ ਵਰਤੋ, ਇਕੱਲੀ ਸੁੱਕੀ ਪ੍ਰੋਕਲੇਮ ਦੀ ਸਪਰੇਅ ਕਰੋ, ਉਹਦੇ ਨਾਲ ਜਿਹੜੀ ਮੁੰਜਰ ਕੱਟਦੀ ਹੈ ਉਹ ਜਿਹੜੀ ਸੁੰਡੀ ਉਹਦੇ ਵਿੱਚ ਨਹੀਂ ਆਉਂਦੀ। ਅਤੇ ਤੇਲਾ ਤੁਸੀਂ ਚੈੱਕ ਕਰਦੇ ਰਹਿਣਾ, ਪਾਣੀ ਆਪਦੀ ਜ਼ਮੀਨ ਦੇ ਹਿਸਾਬ ਦੇ ਨਾਲ ਜਿਹੜਾ ਤੁਸੀਂ ਲਾਉਂਦੇ ਰਹਿਣਾ। ਤੁਸੀਂ ਦੇਖੋ ਸਾਡੇ ਐਸੇ ਪਾਣੀ ਨਾਲ ਝੋਨਾ ਪੱਕਦਾ ਜਾਂ ਦੋ ਪਾਣੀ ਹੋਰ ਲਾਉਣ ਦੇ ਨਾਲ ਝੋਨਾ ਪੱਕਦਾ, ਕਿਉਂਕਿ ਆਪਾਂ ਨੇ ਅੱਗੇ ਕਣਕ ਵੀ ਬੀਜਣੀ ਹੁੰਦੀ ਹੈ, ਕਿਉਂਕਿ ਕਣਕ ਆਪਾਂ ਰੌਣੀ ਕਰਕੇ ਦੇਖੋ ਬੀਜਣੀ ਨਹੀਂ ਹੁੰਦੀ, ਆਪਾਂ ਨੇ ਕਣਕ ਬੀਜਣੀ ਹੁੰਦੀ ਇਸੇ ਗਿੱਲ ਦੇ ਵਿੱਚ, ਚਾਹੇ ਪਰਾਲ ਨੂੰ ਅੱਗ ਲੱਗੇ, ਚਾਹੇ ਸੁਪਰ ਸੀਡਰ ਨਾਲ ਬੀਜੇ, ਚਾਹੇ ਹੈਪੀ ਸੀਡਰ ਨਾਲ ਬੀਜੇ, ਚਾਹੇ ਜ਼ੀਰੋ ਡਰਿੱਲ ਨਾਲ ਬੀਜੀਏ, ਪਰ ਕਿਸਾਨ ਭਰਾ ਆਪਣੇ ਇਸੇ ਗਿੱਲ ਦੇ ਵਿੱਚ ਹੀ ਕਣਕ ਨੂੰ ਦਾ ਜਿਹੜਾ ਬੀਜ ਵਗੈਰਾ ਕਰਦੇ ਆ। ਅਤੇ ਮੇਰੀ ਇੱਕ ਬੇਨਤੀ ਹੋਰ ਹੈ, ਮੈਂ ਇਸ ਸਾਲ ਕਾਫੀ ਕਿਸਾਨ ਭਰਾਵਾਂ ਜਿਹੜੇ ਵੀਡੀਓ ਪਾ ਕੇ ਆਪਾਂ ਕਿਸਾਨਾਂ ਦੇ ਨਾਲ ਜਿਹੜਾ ਮੈਸੇਜ ਸਾਂਝਾ ਕਰ ਰਹੇ ਹਾਂ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਤੁਸੀਂ ਨਵੇਂ ਬੀਜਾਂ ਦੇ ਪਿੱਛੇ ਜ਼ਿਆਦਾ ਦੌੜ ਲਾਉਂਦੇ ਹੋ, ਤੁਸੀਂ ਆਪਦੇ ਖੇਤ ਦੇ ਵਿੱਚ ਨਹੀਂ ਦੇਖਦੇ ਵੀ ਸਾਡੇ ਕਿਹੜੀ ਕਿਸਮ ਇਸ ਸਾਲ ਚੰਗਾ ਝਾੜ ਦੇ ਰਹੀ ਹੈ। ਜਿਵੇਂ ਲਾ ਲਓ ਮੈਂ ਆਪਦੇ ਖੇਤ ਦੇ ਵਿੱਚ PR 18 ਲਾਈ, ਮੈਨੂੰ ਬੜੀਆ ਵਧੀਆ ਕਿਸਮ ਲੱਗੀ, ਬੀਜ ਵੀ ਝਾੜ ਕੇ ਰੱਖਣਾ ਅਗਲੇ ਸਾਲ, ਇਹਦਾ ਕੁਛ ਕੇਰੀ ਆਪਾਂ ਨੇ ਲਾਉਣਾ, ਜੇ 10 ਕਿੱਲੇ ਝੋਨੇ ਲਾਉਣੇ ਤਾਂ 5-4 ਕਿੱਲੇ 18 ਦੇ ਲੱਗਣਗੇ। ਅਤੇ ਚਾਹੇ ਤੁਹਾਡੇ 31 ਹੈ, ਚਾਹੇ ਤੁਹਾਡੇ ਕੋਈ ਪਰਮਲ ਹੋਰ ਕਿਸਮ ਹੈ, ਚਾਹੇ ਤੁਹਾਡੇ ਮੁੱਛਲ ਹੈ, ਚਾਹੇ 1886 ਹੈ, ਚਾਹੇ ਤੁਹਾਡੇ 1509 1692 1847 ਹੈ, ਚਾਹੇ ਕੋਈ 1121 ਜਾਂ 1885 ਵਗੈਰਾ ਹੈਗੀ, ਇਹਦਾ ਬੀਜ ਤੁਸੀਂ ਹੁਣੀ ਝਾੜ ਕੇ ਰੱਖ ਲਓ। ਆਉਣ ਵਾਲੇ ਸਾਲਾਂ ਦੇ ਵਿੱਚ ਫਿਰ ਤੁਸੀਂ ਮਹਿੰਗਾ ਬੀਜ ਲੈਂਦੇ ਹੋ, ਬਲੈਕ ਦੇ ਉੱਪਰ ਬੀਜ ਲੈਂਦੇ ਹੋ, ਉਹਦੇ ਵਿੱਚ ਕੋਈ ਵਧਵੇਂ ਘਟਵੇਂ ਬੂਟੇ ਆ ਜਾਂਦੇ, ਫਿਰ ਤੁਸੀਂ ਦੁਕਾਨਦਾਰ ਨੂੰ ਉਲਾਂਭਾ ਦਿੰਦੇ ਹੋ। ਆਪਾਂ ਨੂੰ ਪਤਾ ਵੀ ਆਪਣੇ ਖੇਤ ਦੇ ਵਿੱਚ ਇਸ ਬੀਜ ਨੂੰ ਕਿੰਨੀ ਕੁ ਸਾਂਭ ਸੰਭਾਲ ਹੋਈ, ਕਿੰਨੇ ਕੁ ਬੀਜ ਦੇ ਪ੍ਰਤੀ ਆਪਾਂ ਨੇ ਦੇਖ ਰੇਖ ਕੀਤੀ ਜਾਂ ਕਿੰਨੇ ਕੁ ਇਸ ਬੀਜ ਦੇ ਵਿੱਚ ਬਿਮਾਰੀ ਆਈ। ਝਾੜ ਦਾ ਤਾਂ ਮਣ ਦੋ ਮਣ ਦੀ ਫਰਕ ਪੈਂਦਾ ਹੁੰਦਾ, ਕੋਈ ਨਵੇਂ ਬੀਜਾਂ ਦਾ ਕੋਈ ਬਾਹਲਾ ਝਾੜ ਨਹੀਂ ਆਉਂਦਾ ਹੁੰਦਾ, ਉਹ ਤਾਂ ਪਹਿਲੇ ਸਾਲ ਹੀ ਹੁੰਦਾ। ਜਿਹੜੀ ਵੈਰਾਈਟੀ ਪਹਿਲੇ ਸਾਲ 30 ਕੁਇੰਟਲ, ਨਵੀਂ ਵੈਰਾਈਟੀ 'ਚ 30 ਕੁਇੰਟਲ 'ਤੇ ਵਗ ਗਈ, ਹਰ ਸਾਲ ਉਹਦਾ 30-32 ਕੁਇੰਟਲ ਨਹੀਂ ਰਹਿੰਦਾ, 27-28 ਕੁਇੰਟਲ ਤੱਕ ਵੀ ਜਿਹੜੀ ਵਾਪਸ ਉਹ ਝੋਨੇ ਦੀ ਕਿਸਮ ਵੀ ਆ ਜਾਂਦੀ। ਮੈਂ ਝੋਨੇ ਦੀ ਗੱਲ ਕਰਦਾ, ਮੈਂ ਕੋਈ ਕਣਕ ਦੀ ਗੱਲ ਨਹੀਂ ਕਰਦਾ। ਮੈਂ ਕਹਿਣ ਦਾ ਭਾਵ ਮੇਰਾ ਇਹੀ ਹੈ ਵੀ ਨਵੇਂ ਬੀਜਾਂ ਦੇ ਪਿੱਛੇ ਜ਼ਿਆਦਾ ਦੌੜਾਕ ਆਪਾਂ ਨਾ ਲਾਈਏ, ਪੁਰਾਣੇ ਬੀਜਾਂ ਨੂੰ ਰੱਖੀਏ ਜਿਹੜੇ ਪਿਛਲੇ ਸਮਿਆਂ ਤੋਂ ਆਪਣੇ ਖੇਤਾਂ ਦੇ ਵਿੱਚ ਰਾਜ ਕਰਦੇ ਆ ਰਹੇ ਆ ਅਤੇ ਰਾਜ ਕਰਿਆ ਵੀ ਆ। ਕਿਉਂਕਿ ਮੈਂ ਆਪਦੇ ਖੇਤ ਦੇ ਵਿੱਚ ਛੇਤੀ ਛੇਤੀ ਨਵੀਂ ਕਿਸਮ ਆਪਾਂ ਲਾਉਂਦੇ ਨਹੀਂ ਹੁੰਦੇ, ਆਪਾਂ ਨਵੀਂ ਕਿਸਮ ਉਦੋਂ ਕਿਸਮ ਵੱਲ ਜਾਂਦੇ ਹੁੰਦੇ ਹਾਂ ਜਦੋਂ ਕਿਸਮ ਪੂਰੀ ਪ੍ਰਚਲਿਤ ਹੋ ਜੇ, ਪਤਾ ਲੱਗ ਜੇ ਵੀ ਹਾਂ ਇਹ ਕਿਸਮ ਕਿੰਨਾ ਕੁ ਜਿਹੜਾ ਝਾੜ ਦੇ ਕੇ ਜਾਂਦੀ ਹੈ। ਚਲੋ ਜਿਨ੍ਹਾਂ ਨੇ ਸੀਡ ਦਾ ਕੰਮ ਕਰਨਾ ਉਹ ਲੈਂਦੇ ਆ, ਪਰ ਮੈਂ ਕਹਿੰਦਾ ਜੇ ਅਸਲੀ ਬੀਜ ਲੈਣਾ ਤਾਂ ਕਿਸੇ ਚੰਗੇ ਬੰਦੇ ਤੋਂ ਲਓ, ਐਵੇਂ ਗਲਤ ਬੰਦੇ ਦੇ ਧੱਕੇ ਨਾ ਚੜ੍ਹੋ। ਧੰਨਵਾਦ।